ਤੇ ਅਸੀਂ ਗਵਰਨਮੈਂਟ ਟੀਚਰਸ ਜੋ ਹੁੰਦੇ ਆ ਆਪਣੇ ਗਵ- ਮਤਲਬ ਪੰਜਾਬ 'ਚ, ਜਿਹਨਾਂ ਨੂੰ ਅਸੀਂ ਕਰੀਅਰ ਕਾਉਂਸਲਰ ਅਪਾਇੰਟ ਕੀਤਾ ਹੁੰਦਾ ਗਵਰਨਮੈਂਟ ਨੇ, ਹਰ ਇੱਕ ਸਕੂਲ 'ਚ ਇੱਕ ਟੀਚਰ ਹੁੰਦਾ ਜਿਹੜੇ ਗਵਰਨਮੈਂਟ ਟੀਚਰ ਤੋਂ ਹੀ ਬਣਦਾ ਕਰੀਅਰ ਕਾਉਂਸਲਰ, ਉਹਨਾਂ ਨੂੰ ਅਸੀਂ ਟ੍ਰੇਨਿੰਗ ਦੇ ਰਹੇ ਹਾਂ ਕਰੀਅਰ ਕਾਉਂਸਲਿੰਗ ਦੀ। ਕਦੋਂ ਕਾਉਂਸਲਰ ਹੈ ਤੇ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਕਿਸ ਤਰ੍ਹਾਂ ਦੀ ਕਰੀਅਰ ਆਪਸ਼ਨਸ ਹੈਗੇ ਆ, ਬਿਸਾਈਡ ਡਾਕਟਰਸ, ਇੰਜੀਨੀਅਰ ਜਿਹੜੇ ਆਪਾਂ ਨੂੰ ਪਤਾ ਹੈ, ਉਹਦੇ ਇਲਾਵਾ ਵੀ ਬਹੁਤ ਕਰੀਅਰ ਆਪਸ਼ਨ ਆ ਗਈ, ਏ ਆਈ ਦੀ ਟੈਕਨੋਲੋਜੀ ਆ ਗਈ ਹੈ, ਗਵਰਨਮੈਂਟ ਦੀ ਸਕੀਮ ਇੰਨੀਆਂ ਹੈਗੀਆਂ, ਜਿਹੜੀ ਜੌਬਸ ਨਵੀਆਂ ਖੁੱਲ ਰਹੀਆਂ, ਸਕਿੱਲ ਲਰਨਿੰਗ। ਜਿਵੇਂ ਆਪਾਂ ਲੁਧਿਆਣੇ ਦੀ ਗੱਲ ਕਰੀਏ, ਜੇ ਇੱਥੇ ਟੈਕਸਟਾਈਲ ਇੰਡਸਟਰੀ ਹੈ।
ਹਰ ਇੱਕ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹਦੇ ਕਰੀਅਰ ਦੇ ਵਿੱਚ ਕੀ ਕੀ ਆਪਸ਼ਨਸ ਉਹ ਅਡਾਪਟ ਕਰ ਸਕਦਾ ਹੈ, ਕਿੱਥੇ ਕਿੱਥੇ ਉਹ ਹੁਣ ਪਲੱਸ ਵਨ, ਪਲੱਸ ਟੂ ਕਰਕੇ ਕਿੱਥੇ ਜਾ ਸਕਦਾ ਹੈ, ਕਿਹੜੇ ਕਿਹੜੇ ਆਪਸ਼ਨਸ ਅਵੇਲੇਬਲ ਨੇ। ਬੱਚੇ ਨੂੰ ਜੇ ਪਤਾ ਹੋਏਗਾ ਤੇ ਆਪਣੀ ਜ਼ਿਆਦਾ ਆਪਣੇ ਹੁਨਰ ਦੇ ਮੁਤਾਬਕ ਉਹ ਅੱਗੇ ਆਪਣੀ ਲਾਈਫ ਦੇ ਵਿੱਚ ਕਾਮਯਾਬ ਹੋ ਸਕਦਾ ਹੈ। ਟੀਚਰਸ ਨੂੰ ਪੀਏਯੂ ਦੇ ਵੱਖ-ਵੱਖ ਡਿਪਾਰਟਮੈਂਟ ਦਿਖਾਵਾਂਗੇ, government I T I, school of excellences ਜਿਹੜੇ ਸਾਡੇ ਅ, ਅ, ਵੱਖ-ਵੱਖ ਇੰਡਸਟਰੀਆਂ ਵਿਜ਼ਿਟ ਕਰਾਵਾਂਗੇ।
ਬੇਸਿਕਲੀ ਦੇਖਿਆ ਜਾਂਦਾ ਕਿ ਡਾਇਰੈਕਟ ਸਟੂਡੈਂਟਸ ਨੂੰ ਕਾਉਂਸਲਿੰਗ ਦਿੱਤੀ ਜਾਂਦੀ ਹੈ ਜੇਕਰ ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਹੋਵੇ, ਬਟ ਇੱਥੇ ਜੋ ਦੇਖਣ ਨੂੰ ਮਿਲ ਰਿਹਾ ਕਿ ਟੀਚਰਸ ਨੂੰ ਜਿਹੜੀ ਕਾਉਂਸਲਿੰਗ ਦਿੱਤੀ ਜਾ ਰਹੀ ਹੈ, ਇਸ ਦਾ ਕੀ ਰੀਜ਼ਨ ਹੈ?
I think every day is a learning, a new learning, and even at the B D Group, we believe ਕਿ ਹਰ ਦਿਨ ਸਾਨੂੰ ਸਿੱਖਣਾ ਚਾਹੀਦਾ ਹੈ, ਐਂਡ ਈਵਨ ਡਾਕਟਰਸ ਵੀ ਹੈ ਨਾ।
ਮੈਂ ਐਜ਼ ਏ ਕੈਰੀਅਰ ਕਾਉਂਸਲਰ ਕੰਮ ਕਰ ਰਿਹਾ, ਤਾਂ ਸਾਨੂੰ ਅਕਸਰ ਸਕੂਲਾਂ 'ਚ ਪ੍ਰੋਬਲਮ ਆਉਂਦੀ ਹੈ ਕਿ ਬੱਚਿਆਂ ਦੀ ਪਰਸਨੈਲਿਟੀ ਨੂੰ ਕਿੱਦਾਂ ਜੱਜ ਕਰਨਾ ਹੈ। ਹਾਲੇ ਸਿਰਫ ਦੋ ਤਿੰਨ ਘੰਟੇ ਦਾ ਸੈਮੀਨਾਰ ਲੱਗਿਆ, ਲੇਕਿਨ ਇਹਦੇ ਵਿੱਚ ਹੀ ਅਸੀਂ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਿਆ। ਇਹ ਪੰਜ ਦਿਨ ਦਾ ਸੈਮੀਨਾਰ ਹੈ ਤੇ ਮੈਨੂੰ ਇਹ ਉਮੀਦ ਹੈ ਕਿ ਇਹ ਪੰਜ ਦਿਨਾਂ ਦੇ ਵਿੱਚ ਅਸੀਂ ਬਹੁਤ ਕੁਝ ਸਿੱਖ ਕੇ ਜਾਵਾਂਗੇ ਤੇ ਬੱਚਿਆਂ ਨੂੰ ਬਹੁਤ ਕੁਝ ਦੱਸਾਂਗੇ।
ਤੋ ਇਹ program specially for those teachers who are working as a counselor, guidance and counselor, ਉਹ ਅੱਗੇ ਜਾ ਕੇ ਬੱਚਿਆਂ ਨੂੰ ਸੇਧ ਦੇਣਗੇ ਕਿ ਬੱਚੇ ਦਾ ਜਿੱਥੇ ਸ਼ੌਂਕ ਆ, ਦ੍ਰਿਸ਼ਟੀਕੋਣ ਉਹਦਾ ਜਿੱਧਰ ਨੂੰ ਜਾ ਰਿਹਾ, ਉਸ ਵੱਲ ਉਸ ਦੀ ਹੈਲਪ ਕਰਨੀ, ਇਹ ਅੱਜ ਦੇ ਯੁੱਗ ਦੀ ਵੀ ਬਹੁਤ ਲੋੜ ਆ।
Daily Post Punjabi ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਦੀਪਕ ਕਤਿਆਲ। Act Humane ਐਨਜੀਓ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਅੱਜ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਹੈ, ਕਾਉਂਸਲਰ ਐਮਪਾਵਰਮੈਂਟ ਪ੍ਰੋਗਰਾਮ, ਜਿਸ ਦਾ ਨਾਮ ਰੱਖਿਆ ਗਿਆ ਹੈ ਸਾਰਥੀ। ਸੋ ਆ ਬੋਰਡ ਤੁਸੀਂ ਦੇਖ ਸਕਦੇ ਹੋ ਤੇ ਲਿਖਿਆ ਹੋਇਆ ਕਿ "Welcomes you to Sarthi, guiding those who guide others." ਸੋ ਇਸ ਦੇ ਵਿੱਚ ਗਵਰਨਮੈਂਟ ਸਕੂਲਸ ਦੇ ਜਿਹੜੇ ਟੀਚਰਸ ਨੇ, ਉਹਨਾਂ ਨੂੰ ਕਰੀਅਰ ਕਾਉਂਸਲਿੰਗ ਜਿਹੜੀ ਹੈ ਉਹ ਪ੍ਰੋਵਾਈਡ ਕੀਤੀ ਜਾਏਗੀ। ਲੁਧਿਆਣਾ ਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਡਾਕਟਰ ਮਨਮੋਹਨ ਸਿੰਘ ਆਡੀਟੋਰੀਅਮ ਦੇ ਵਿੱਚ ਇਹ ਪ੍ਰੋਗਰਾਮ ਚੱਲ ਰਿਹਾ ਹੈ। ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ ਤੇ ਦਿਖਾਣੇ ਆ। ਆ ਤੁਸੀਂ ਦੇਖ ਸਕਦੇ ਹੋ, ਇਹ ਇਹ ਕਾਊਂਟਰ ਹੈ ਜਿੱਥੇ ਗਵਰਨਮੈਂਟ ਸਕੂਲਸ ਦੇ ਜਿਹੜੇ ਟੀਚਰਸ ਨੇ, ਉਹਨਾਂ ਦੀ ਰਜਿਸਟ੍ਰੇਸ਼ਨ ਕੀਤੀ ਜਾ ਰਹੀ ਹੈ ਤੇ ਅੰਦਰ ਗਵਰਨਮੈਂਟ ਸਕੂਲਸ ਦੇ ਜਿਹੜੇ ਟੀਚਰਸ ਨੇ, ਉਹ ਵਿਜ਼ਿਟ ਕਰ ਰਹੇ ਨੇ ਤੇ ਕਰੀਅਰ ਕਾਉਂਸਲਿੰਗ ਦੇ ਲਈ ਉਹਨਾਂ ਨੂੰ ਗਾਈਡੈਂਸ ਦਿੱਤੀ ਜਾ ਰਹੀ ਹੈ। Guiding those who guide others. ਇਹ ਕਿੰਨੇ ਦਿਨ ਦਾ ਪ੍ਰੋਗਰਾਮ ਹੋਏਗਾ, ਕੀ ਕੁਝ ਖਾਸ ਹੋਏਗਾ ਇਸ ਪ੍ਰੋਗਰਾਮ ਦੇ ਵਿੱਚ ਤੇ ਕਿਸ ਤਰੀਕੇ ਦੇ ਨਾਲ ਇਹਨਾਂ ਟੀਚਰਸ ਨੂੰ ਗਾਈਡ ਕੀਤਾ ਜਾਏਗਾ, ਕਿਉਂਕਿ ਟੀਚਰਸ ਉਹ ਰੂਪ ਹੁੰਦੇ ਨੇ ਜਿਨ੍ਹਾਂ ਨੇ ਅੱਗੇ ਆਉਣ ਵਾਲੇ ਜਿਹੜੇ ਸਟੂਡੈਂਟਸ ਨੇ, ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਗਾਈਡ ਕਰਨਾ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਗੌਰਮੈਂਟ ਸਕੂਲਸ ਦੇ ਜਿਹੜੇ ਟੀਚਰਸ ਨੇ, ਉਹ ਡਾਕਟਰ ਮਨਮੋਹਨ ਸਿੰਘ ਆਡੀਟੋਰੀਅਮ ਦੇ ਵਿੱਚ ਪਹੁੰਚ ਚੁੱਕੇ ਨੇ। ਸੋ ਗੱਲਬਾਤ ਵੀ ਕਰਾਂਗੇ ਤੇ ਜਾਣਾਂਗੇ ਕਿ ਇਹ ਪ੍ਰੋਗਰਾਮ ਕਿੰਨੇ ਦਿਨ ਦਾ ਹੈ ਤੇ ਕੀ ਖਾਸ ਰਹਿਣ ਵਾਲਾ ਇਸ ਦੇ ਵਿੱਚ। ਸੋ ਸਾਡੇ ਨਾਲ ਹੁਣ Act Humane ਐਨਜੀਓ ਦੇ ਫਾਊਂਡਰ ਹਰਲੀਨ ਕੌਰ ਜੀ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਮੈਮ, ਅੱਜ ਸਾਰਥੀ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਬੇਸਿਕਲੀ ਇਹ ਹੈ ਕੀ ਇਹ ਪ੍ਰੋਗਰਾਮ?
ਐਕਚੁਅਲੀ ਇਹ ਇੱਕ ਪ੍ਰੋਜੈਕਟ ਹੈ ਜਿਸ 'ਚ ਅਸੀਂ ਗਵਰਨਮੈਂਟ ਟੀਚਰਸ ਜੋ ਹੁੰਦੇ ਆ ਆਪਣੇ ਗ ਮਤਲਬ ਪੰਜਾਬ 'ਚ, ਜਿਹਨਾਂ ਨੂੰ ਅਸੀਂ ਕਰੀਅਰ ਕਾਉਂਸਲਰ ਅਪੁਆਇੰਟ ਕੀਤਾ ਹੁੰਦਾ ਗਵਰਨਮੈਂਟ ਨੇ। ਹਰ ਇੱਕ ਸਕੂਲ 'ਚ ਇੱਕ ਟੀਚਰ ਹੁੰਦਾ ਜਿਹੜੇ ਗਵਰਨਮੈਂਟ ਟੀਚਰ ਤੋਂ ਹੀ ਬਣਦਾ ਕਰੀਅਰ ਕਾਉਂਸਲਰ। ਉਹਨਾਂ ਨੂੰ ਅਸੀਂ ਟ੍ਰੇਨਿੰਗ ਦੇ ਰਹੇ ਹਾਂ ਕਰੀਅਰ ਕਾਉਂਸਲਿੰਗ ਦੀ। ਕਦੋਂ ਕਾਉਂਸਲਰ ਹੈ ਤੇ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਕਿਸ ਤਰ੍ਹਾਂ ਦੀ ਕਰੀਅਰ ਆਪਸ਼ਨਸ ਹੈਗੇ ਆ, ਬਿਸਾਈਡ ਡਾਕਟਰਸ, ਇੰਜੀਨੀਅਰ ਜਿਹੜੇ ਆਪਾਂ ਨੂੰ ਪਤਾ ਹੈ, ਉਹਦੇ ਇਲਾਵਾ ਵੀ ਬਹੁਤ ਕਰੀਅਰ ਆਪਸ਼ਨ ਆ ਗਏ, ਏ ਆਈ ਦੀ ਟੈਕਨੋਲੋਜੀ ਆ ਗਈ ਹੈ, ਗਵਰਨਮੈਂਟ ਦੀ ਸਕੀਮਸ ਇੰਨੀਆਂ ਹੈਗੀਆਂ, ਜਿਹੜੀ ਜੋਬਸ ਨਵੀਆਂ ਖੁੱਲ੍ਹ ਰਹੀਆਂ, ਸਕਿੱਲ ਲਰਨਿੰਗ। ਜਿਵੇਂ ਆਪਾਂ ਲੁਧਿਆਣੇ ਦੀ ਗੱਲ ਕਰੀਏ ਜੇ, ਇੱਥੇ ਟੈਕਸਟਾਈਲ ਇੰਡਸਟਰੀ ਹੈ, ਬੌਂਡ ਬ੍ਰੈਡ ਹੈ, ਕ੍ਰਿਮਿਕਾ ਹੈ ਅਤੇ ਇੰਡਸਟਰੀਅਲ ਬਿਜ਼ਨਸ ਸਿਟੀ ਕਹਿੰਦੇ ਇਹਨੂੰ। ਅਤੇ ਜੇ ਕੋਈ ਸਕਿੱਲ ਲਰਨ ਕਰ ਲਏ ਬੱਚਾ ਅਤੇ ਅਗਾਂਹ ਆ ਕੇ ਕਿਵੇਂ ਉਹ ਅਰਨ ਕਰ ਸਕਦਾ, ਉਹ ਸਾਰਾ ਅੱਜ ਉਹਨਾਂ ਨੂੰ ਦੱਸਾਂਗੇ ਅਸੀਂ। ਪੰਜ ਦਿਨ ਦਾ ਪ੍ਰੋਜੈਕਟ ਹੈਗਾ ਆਪਣਾ ਅਤੇ ਨਾਈਨ ਟੈਂਥ ਨੂੰ ਪਹਿਲਾਂ ਦੋ ਕਲਾਸਿਸ ਲੱਗਣਗੀਆਂ, ਇਲੈਵਨਥ ਨੂੰ ਅਸੀਂ ਇਹਨਾਂ ਨੂੰ ਇੰਡਸਟਰੀਅਲ ਵਿਜ਼ਿਟ ਵੀ ਕਰਾਵਾਂਗੇ ਅਤੇ ਕੁਛ ਜਿਵੇਂ ਸਕਿੱਲ ਆਪਣੇ ਡਿਪਾਰਟਮੈਂਟ ਹੈ ਗਵਰਨਮੈਂਟ ਤੋਂ, ਉੱਥੇ ਵੀ ਲੈ ਕੇ ਜਾਵਾਂਗੇ। ਅਤੇ ਫਿਰ ਏਟੀਨਥ ਨਾਈਨਟੀਨਥ ਤੋਂ ਪੰਜ ਦਿਨ ਦਾ ਇਹ ਪ੍ਰੋਜੈਕਟ ਹੈ।
ਮੈਮ, ਕਿੱਥੋਂ ਕਿੱਥੋਂ ਦੇ ਟੀਚਰਸ ਜਿਹੜੇ ਨੇ ਇਸ ਪ੍ਰੋਗਰਾਮ ਦੇ ਵਿੱਚ ਵਿਜ਼ਿਟ ਕਰ ਰਹੇ ਨੇ?
ਬੇਸਿਕਲੀ ਲੁਧਿਆਣਾ ਅਤੇ ਲੁਧਿਆਣੇ ਦੇ ਆਸ ਡਿਸਟ੍ਰਿਕਟ ਜਿਹੜੇ ਵੀ ਪਿੰਡ, ਮਤਲਬ ਪਿੰਡ ਪੈਂਦੇ ਨੇ, ਸਾਰੇ ਗਵਰਨਮੈਂਟ ਟੀਚਰ ਹੋਏ ਆਏ ਨੇ, ਜਿਹੜੇ ਕਰੀਅਰ ਕਾਉਂਸਲਰ ਬੇਸਿਕਲੀ ਅਪੁਆਇੰਟ ਹੋਏ ਆ ਤੇ ਗਵਰਨਮੈਂਟ ਵੱਲੋਂ।
ਸੋ ਕਿੰਨੇ ਕੁ ਟੀਚਰਸ ਅੱਜ ਵਿਜ਼ਿਟ ਕੀਤੇ ਨੇ ਇੱਥੇ?
ਅੰਦਾਜ਼ਾ ਤਾਂ ਚਾਰ ਸੌ ਦਾ ਆਪਾਂ ਲਾਇਆ ਸੀਗਾ, ਕੁਛ ਲੋਕ ਹਜੇ ਅੱਜ ਨਹੀਂ ਆ ਪਏ, ਕੱਲ੍ਹ ਆ ਜਾਣਗੇ, ਪਰ ਵੈਸੇ ਚਾਰ ਸੌ ਲੋਕ ਦਾ ਅੰਦਾਜ਼ਾ ਹੈ।
ਜੀ, ਸੋ ਮੈਮ, ਕੋਈ ਕੁਐਸਚਨਸ ਵੀ ਉਹਨਾਂ ਦੇ ਵੱਲੋਂ ਪੁੱਟ ਕੀਤੇ ਗਏ ਆ, ਕਿਸੇ ਵੀ ਤਰ੍ਹਾਂ ਦੇ ਕੋਈ ਕੁਐਸਚਨਸ ਹੋਣ?
ਹਜੇ ਤਾਂ ਸਟਾਰਟ ਹੈਗਾ ਹੋ ਹੋਇਆ ਹੈਗਾ ਅਤੇ ਸਾਨੂੰ ਇਹ ਹੈ ਕਿ ਜਿਵੇਂ ਡੀ ਸੀ ਸਰ ਨੇ ਵੀ ਦੱਸਿਆ ਕਿ ਸਾਡਾ ਇਹ ਮੋਟਿਵ ਹੈ ਕਿ ਉਹ ਬੱਚਿਆਂ ਤੱਕ ਪਹੁੰਚਾ ਸਕਣ ਇਹ ਸਾਰਾ ਕੁਝ, ਜਿਹੜੀ ਨੌਲੇਜ ਅਸੀਂ ਉਹਨਾਂ ਨੂੰ ਪਾਸ ਔਨ ਕਰ ਰਹੇ ਹਾਂ। Because D C sir ਦਾ ਇਹ ਮਤਲਬ ਸੁਝਾਅ ਸੀਗਾ ਕਿ ਆਪਾਂ ਡਾ ਸਾਰੇ ਕ ਸਟੂਡੈਂਟ ਨੂੰ ਦੇਣਾ ਬਹੁਤ ਔਖਾ ਹੋ ਜਾਂਦਾ, ਅਸੀਂ ਇਹਨਾਂ ਨੂੰ ਅਪੁਆਇੰਟ ਕੀਤਾ ਹੋਇਆ ਤਾਂ ਕਾਉਂਸਲਰ, ਇਹਨਾਂ ਨੂੰ ਪਹਿਲਾਂ ਟ੍ਰੇਨ ਕਰੀਏ, ਤਾਂ ਹੀ ਇਹਦਾ ਨਾਮ ਸਾਰਥੀ ਰੱਖਿਆ, ਕਿਉਂਕਿ ਇਹ ਗਾਈਡ ਕਰਨਗੇ ਦੂਜਿਆਂ ਨੂੰ, ਆਪਣੇ ਬੱਚਿਆਂ ਨੂੰ। ਇਹ ਇਹਨਾਂ ਨੂੰ ਡਾਇਰੈਕਟ ਟੱਚ 'ਤੇ ਰਹਿੰਦੇ ਆ ਅਤੇ ਇਹਨਾਂ ਨੂੰ ਅਸੀਂ ਗਾਈਡੈਂਸ ਦੇਵਾਂਗੇ ਤਾਂ ਬੱਚਿਆਂ ਤੱਕ ਅੱਛੀ ਤੱਕ ਪਹੁੰਚ ਸਕੇ, ਸਕਿੱਲ ਮਤਲਬ ਨੌਲੇਜ ਮਿਲ ਸਕੇ, ਉਹ ਕੰਫਿਊਜ਼ ਨਾ ਹੋਣ ਲਾਈਫ 'ਚ, ਤਾਂ ਕਿ ਸਾਡੇ ਪੰਜਾਬ ਦਾ ਅਤੇ ਇੰਡੀਆ ਦਾ ਭਵਿੱਖ ਬਣ ਸਕੇ।
ਸੋ ਮੈਮ, ਜਿਵੇਂ ਨੌਂ, ਦਸ ਤੇ ਗਿਆਰਾਂ ਨੂੰ ਇਹ ਪ੍ਰੋਗਰਾਮ ਰੱਖਿਆ ਗਿਆ, ਇਸ ਤੋਂ ਬਾਅਦ ਜਿਹੜਾ ਗੈਪ ਰੱਖਿਆ ਗਿਆ ਅਠਾਰਾਂ, ਉੱਨੀ ਨੂੰ, ਇਸ ਤੋਂ ਬਾਅਦ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਸੈਂਟਰ ਦੇ ਗੈਪ ਦੇ ਵਿੱਚ ਕੀ ਇਹ ਜਿਹੜੇ ਟੀਚਰਸ ਨੇ ਉਹ ਸਟੂਡੈਂਟਸ ਨੂੰ ਗਾਈਡ ਕਰਨਗੇ?
ਇਹ ਐਕਚੁਅਲੀ ਹਫਤੇ ਦਾ ਗੈਪ ਹੈ, ਕਿਉਂਕਿ ਹੁਣ ਅਸੀਂ ਇਹਨਾਂ ਨੂੰ ਕੋਈ ਅਸਾਈਨਮੈਂਟ ਦੇਵਾਂਗੇ, ਕਰਾਵਾਂਗੇ ਵਰਕਸ਼ੀਟ ਤੇ ਐਕਸਰਸਾਈਜ਼ ਹੋਣਗੇ। ਬੇਸਿਕਲੀ ਇਹਨਾਂ ਨੂੰ ਪ੍ਰੈਜੈਂਟੇਸ਼ਨ ਬਣਾਉਣੀ ਪਊਗੀ। ਇਹਨਾਂ ਨੂੰ ਦੱਸਾਂਗੇ ਕਿ ਉਹ ਕੋਈ ਵੀ ਆਪਣੇ ਸਕੂਲ ਵਿੱਚ ਬੱਚਿਆਂ ਨੂੰ ਕੋਈ ਵੀਡੀਓ ਬਣਾਉਣ, ਚਾਰ ਪੰਜ ਬੱਚੇ ਪਿਕ ਕਰਨ, ਜਿਹਨਾਂ ਨੂੰ ਕਾਉਂਸਲਿੰਗ ਕਰਨ ਜੋ ਉਹਨਾਂ ਨੇ ਸਿੱਖਿਆ ਹੈ, ਤੇ ਫਿਰ ਉਹਨਾਂ ਦੀ ਪ੍ਰੈਜੈਂਟੇਸ਼ਨ ਹੋਊਗੀ ਏਟੀਨਥ ਨੂੰ, ਜਿਹੜੀ ਡੀਸੀ ਸਰ ਨੂੰ ਪ੍ਰੈਜ਼ੈਂਟ ਕਰਨਗੇ, ਤੇ ਜਿਹੜਾ ਅੱਛਾ ਪਰਫਾਰਮ ਕਰੂਗਾ ਉਹਨਾਂ ਨੂੰ ਐਪਰੀਸੀਏਸ਼ਨ ਲੈਟਰਸ ਵਗੈਰਾ ਵੀ ਦੇਣਗੇ ਡੀਸੀ ਸਰ।
ਸੋ ਅੱਜ ਕੋਈ ਕਿਟਸ ਵੀ ਦਿੱਤੀਆਂ ਗਈਆਂ ਨੇ ਟੀਚਰਸ ਨੂੰ, ਉਸ ਦੇ ਵਿੱਚ ਕੀ ਕੀ ਸੀ?
ਬੇਸਿਕਲੀ ਉਹਦੇ 'ਚ ਇੱਕ ਡਾਇਰੀ ਸੀਗੀ ਸਾਡੀ Act Humane ਵੱਲੋਂ ਜਿਹੜੀ ਉਹਨਾਂ ਨੂੰ, ਤੇ ਨੋਟਪੈਡ, ਡਾਇਰੀਜ਼ ਤੇ ਪੈਨ, ਤੇ ਬਾਕੀ ਇੱਕ ਫੋਲਡਰ ਜਿਹਦੇ 'ਚ ਅਸਾਈਨਮੈਂਟਸ ਹੈ, ਜਿਹੜੀ ਹੁਣ ਤਿੰਨ ਦਿਨਾਂ 'ਚ ਉਹਨਾਂ ਨੂੰ ਅਸਾਈਨਮੈਂਟਸ ਕਰਨ ਨੂੰ, ਜਿਵੇਂ ਕੋਈ ਵਰਕਸ਼ੀਟ ਹੁੰਦੀ ਹੈ, ਪਰਸਨੈਲਿਟੀ ਟੈਸਟ ਦੀ ਆਪਾਂ ਗੱਲ ਕੀਤੀ ਹੈ, ਤੇ ਪਰਸਨੈਲਿਟੀ ਟੈਸਟ ਜਿਹੜੇ ਹੁੰਦੇ ਨੇ ਉਹ ਅਸਾਈਨਮੈਂਟਸ ਉਹਨਾਂ ਨੇ ਨਾਲ ਦੀ ਨਾਲ ਹੈਲਪ ਹੋ ਜਾਊਗੀ, ਤੇ ਨਾਲ ਇੱਕ ਸਾਡੇ ਵੱਲੋਂ ਮੋਮੈਂਟੋ, ਇੱਕ ਕੱਪ ਹੈਗਾ। ਹਾਂਜੀ।
ਸੋ ਜਿਵੇਂ ਟੀਚਰਸ ਜਿਹੜੇ ਨੇ ਸਕੂਲ ਦੇ ਵਿੱਚ ਸਟੂਡੈਂਟਸ ਦੇ ਟੈਸਟ ਲੈਂਦੇ ਨੇ, ਹੁਣ ਇੱਥੇ ਟੀਚਰਸ ਨੂੰ ਵੀ ਪਹਿਲਾਂ ਟੈਸਟ ਦੇਣਾ ਪਏਗਾ?
ਹਾਂ, ਹਾਂਜੀ ਹਾਂਜੀ ਇੱਦਾਂ ਹੀ ਹੈ। ਮਤਲਬ ਐਕਚੁਅਲੀ ਵੈਸੇ ਤਾਂ ਟੀਚਰ ਦੇ ਬਹੁਤ ਐਜੂਕੇਟਡ ਹੈ, ਹਾਈਲੀ ਕੁਆਲੀਫਾਈਡ ਟੀਚਰਸ ਨੇ, ਫਿਰ ਵੀ ਗਾਈਡੈਂਸ, ਕਿਉਂਕਿ ਟਾਈਮ ਚੇਂਜ ਹੋ ਰਿਹਾ, ਟੈਕਨੋਲੋਜੀ ਜ਼ਿਆਦਾ ਆ ਗਈ ਹੈ। ਈਵਨ ਜਦੋਂ ਅਸੀਂ ਵੀ ਪੜ੍ਹੇ ਸੀਗੇ ਪ੍ਰਾਈਵੇਟ ਸਕੂਲ 'ਚ, ਉਦੋਂ ਵੀ ਇਹ ਕਰੀਅਰ ਆਪਸ਼ਨ ਦੋ ਚਾਰ ਹੀ ਸਾਨੂੰ ਪਤਾ ਸੀ ਤੇ ਸਾਨੂੰ ਇੰਨੀ ਲਿਮਿਟਿਡ ਨੌਲੇਜ ਸੀਗੀ, ਤੇ ਹੁਣ ਤਾਂ ਵੈਸੇ ਹੀ ਇੰਨੀ ਟੈਕਨੋਲੋਜੀ ਸ਼ਿਫਟ ਕਰਕੇ ਇੰਨੇ ਅੱਛੇ ਕਰੀਅਰ ਆਪਸ਼ਨ ਆ ਗਏ ਹੈ, ਉਹ ਸਾਰਾ ਕੁਝ ਅਸੀਂ ਇਹਨਾਂ ਨੂੰ ਗਾਈਡ ਕਰਾਂਗੇ।
ਸੋ ਮੈਮ, ਜੇ ਗੱਲ ਕਰੀਏ, ਇਹ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਫਸਟ ਟਾਈਮ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਜਾਂ ਅੱਗੇ ਵੀ ਕੀਤਾ ਜਾਂਦਾ?
ਇਹ ਤਾਂ ਲੁਧਿਆਣੇ 'ਚ ਤਾਂ ਫਸਟ ਟਾਈਮ ਕੀਤਾ ਗਿਆ।
ਸੋ Act Humane ਐਨਜੀਓ ਦੇ ਵੱਲੋਂ ਹੋਰ ਕਿਹੜੇ-ਕਿਹੜੇ ਉਪਰਾਲੇ ਕੀਤੇ ਜਾਂਦੇ ਨੇ?
ਸਾਡਾ ਬੇਸਿਕਲੀ ਡਿਸੇਬਿਲਿਟੀ ਦੇ ਸੈਕਟਰ ਸੈਕਟਰ 'ਚ ਅਸੀਂ ਕਾਫੀ ਕੰਮ ਕੀਤਾ, ਜਿਵੇਂ ਅਸੀਂ ਡਿਸੇਬਿਲਿਟੀ ਸਰਟੀਫਿਕੇਸ਼ਨ ਕੈਂਪ ਲੱਗਦੇ ਸਾਡੇ ਤਿੰਨ ਸਾਲ 'ਚ ਲੱਗ ਰਿਹਾ ਸਿਵਲ ਹਸਪੀਟਲ ਲੁਧਿਆਣੇ 'ਚ, ਜਿਹਦੇ 'ਚ ਅਸੀਂ ਵਿਕਲਾਂਗ ਲੋਕਾਂ ਨੂੰ ਸਰਟੀਫਿਕੇਟ ਤੇ U D I D provide ਕਰਾਉਂਦੇ ਹਾਂ, ਜਿਹਦੇ ਥਰੂ ਉਹਨਾਂ ਨੂੰ ਪੈਨਸ਼ਨ ਮਿਲਦੀ ਹੈ ਫਿਫਟੀਨ ਹੰਡਰਡ ਦੀ ਤੇ ਹੋਰ ਸੁਵਿਧਾਏਂ ਗਵਰਨਮੈਂਟ ਦੀਆਂ, ਜਿਵੇਂ ਟਰੈਵਲ ਕੰਸੈਸ਼ਨ ਹੋ ਗਿਆ ਤੇ ਬਾਕੀ ਗਵਰਨਮੈਂਟ ਜੌਬ ਨੂੰ ਓਪਰਚੁਨਿਟੀ ਹੈ, medical insurance and so on. ਇਹ ਤੋਂ ਇਲਾਵਾ ਆਪਾਂ ਆਰਟੀਫਿਸ਼ਲ ਲਿੰਬ ਦੇ ਕੈਂਪ ਲਗਾਉਂਦੇ ਹਾਂ ਤੇ ਐਜੂਕੇਸ਼ਨ ਸੈਕਟਰ 'ਚ ਵੀ ਅਸੀਂ ਰੈਨੋਵੇਸ਼ਨ ਕਰਾ ਰਹੇ ਹਾਂ ਕਈ ਗਵਰਨਮੈਂਟ ਸਕੂਲ ਦੀ, ਜਿਹੜੇ ਬਹੁਤ ਹੀ ਬੁਰੀ ਹਾਲਤ 'ਚ ਹੈ, ਉਹਨਾਂ ਨੂੰ ਥੋੜ੍ਹੀ ਹੈਲਪ ਦੀ ਲੋੜ ਹੈ, ਉਹਨਾਂ ਦੀ ਹੈਲਪ ਕਰਦੇ। So we working in different sector, working environment sector also. ਸਾਡਾ ਇੱਕ ਟਰੀ ਏਟੀਐਮ ਕਰਕੇ ਪ੍ਰੋਜੈਕਟ ਹੈਗਾ, ਜਿਹੜਾ ਅਸੀਂ ਹਰ ਸਾਲ ਜੁਲਾਈ ਮੰਥ 'ਚ ਲਗਾਵਾਂਗੇ, ਇਸ ਵਾਰ ਵੀ ਲਗਾਵਾਂਗੇ, ਜਿਹਦੇ 'ਚ ਸਾਡੀ ਮੋਬਾਈਲ ਵੈਨ ਹੈ, ਜਿਹਦੇ 'ਚ ਘਰ ਘਰ ਜਾ ਕੇ ਜਿੱਥੇ ਪਲਾਂਟੇਸ਼ਨ ਦੀ ਸਪੇਸ ਹੈਗੀ ਤੇ ਵਾਟਰ ਸਪਲਾਈ, ਉੱਥੇ ਅਸੀਂ ਪਲਾਂਟੇਸ਼ਨ ਲਗਾਉਂਦੇ ਹਾਂ। ਇਹ ਸਾਡੀ ਮਿਊਨਸੀਪਲ ਕਾਰਪੋਰੇਸ਼ਨ ਦਾ ਇੱਕ ਪ੍ਰੋਜੈਕਟ ਹੈਗਾ ਜੀ।
ਸਟੂਡੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਦੇਣਾ ਚਾਹੂੰਗੀ ਕਿ ਐਜ਼ ਅ ਸਟੂਡੈਂਟ ਨੂੰ ਕਿ ਤੁਹਾਡੇ ਟੀਚਰ ਅੱਜ ਇੰਨੀ ਮਿਹਨਤ ਕਰ ਰਹੇ ਆ, ਆਪ ਟੀਚਰ ਸਟੂਡੈਂਟ ਬਣੇ ਹੋਏ ਨੇ, ਤਾਂ ਮੈਂ ਚਾਹੁੰਦੀ ਹਾਂ ਕਿ ਉਹ ਸਿੱਖਣ ਜਾ ਕੇ ਆਪਣੇ ਸਟੂਡੈਂਟ ਸਿਖਾ ਪਾਉਣ ਉਹਨਾਂ ਨੂੰ ਤੇ ਉਹ ਇਸ ਚੀਜ਼ ਦਾ ਫਾਇਦਾ ਉਠਾ ਸਕਣ, ਤਾਂ ਹੀ ਸਾਡਾ ਪ੍ਰੋਜੈਕਟ ਸਕਸੈਸਫੁਲ ਹੋਊਗਾ। ਸਾਡਾ ਮੇਨ ਮਕਸਦ ਹੀ ਉਹਨਾਂ ਨੂੰ ਤੱਕ ਪਹੁੰਚਣਾ ਹੈ ਤੇ ਉਹ ਸਾਡੇ ਇੰਡੀਆ ਵਾਸਤੇ, ਆਪਣੇ ਪੰਜਾਬ ਵਾਸਤੇ ਕੁਝ ਕਰ ਸਕਣ।
ਸੋ ਮੈਮ, ਇਹ ਜਿਹੜਾ ਪ੍ਰੋਗਰਾਮ ਹੈ ਸਿਰਫ ਪੰਜ ਦਿਨ ਦਾ ਹੀ ਰਹੇਗਾ, ਇਸ ਤੋਂ ਬਾਅਦ ਫਿਊਚਰ ਦੇ ਵਿੱਚ ਵੀ ਕੁਝ ਹੋਏਗਾ ਜਾਂ ਫਿਰ ਬਸ ਪੰਜ ਦਿਨ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਗਿਆ?
ਨਹੀਂ ਨਹੀਂ ਅਸੀਂ ਇਹ ਪਲਾਨ ਕੀਤਾ ਕਿ ਫਾਈਵ ਡੇਜ਼ ਕਰਕੇ, ਕਿਉਂਕਿ ਇੱਕ ਤਾਂ ਇੱਕ ਵਾਰੀ ਤਾਂ ਬੇਸਿਕ ਫਾਊਂਡੇਸ਼ਨ ਕੋਰਸ ਦੇਣਾ ਜ਼ਰੂਰੀ ਹੈ ਉਹਨਾਂ ਨੂੰ, ਤੇ ਉਸ ਤੋਂ ਬਾਅਦ ਸਾਡਾ ਹੈਗਾ ਕਿ ਅਸੀਂ ਫੋਲੋ ਅਪ ਰੱਖਾਂਗੇ, ਜਿਵੇਂ ਹਰ ਮੰਥ ਵੈਬੀਨਾਰ ਹੋਣਗੇ। ਜਿਹੜੇ ਵੀ ਕਰੀਅਰ ਕਾਉਂਸਲਰ ਇੱਥੇ ਆਏ, ਉਹੀ ਆਨਲਾਈਨ ਜ਼ੂਮ ਤੇ ਜਾਂ ਗੂਗਲ ਮੀਟ ਤੇ ਉਹਨਾਂ ਦਾ ਵੈਬੀਨਾਰ ਕਰਨਗੇ। ਫਿਰ ਤਿੰਨ ਚਾਰ ਮਹੀਨੇ ਬਾਅਦ ਕੁਆਟਰਲੀ, ਜਿਵੇਂ ਸਾਲ ਦਾ ਪ੍ਰੋਜੈਕਟ ਹੈ, ਤਿੰਨ ਚਾਰ ਮਹੀਨੇ ਬਾਅਦ ਉਹਨਾਂ ਨੂੰ ਦੁਬਾਰਾ ਬੁਲਾਵਾਂਗੇ। ਉਹ ਆਪਣੇ ਬੱਚੇ ਕੁਝ ਲੈ ਕੇ ਆਉਣਗੇ ਜਿਹਨਾਂ ਨੂੰ ਕਾਉਂਸਲ ਕੀਤਾ ਹੋਇਆ, ਜਿਵੇਂ ਸਕਸੈਸ ਸਟੋਰੀਜ਼। ਤੇ ਐਂਡ 'ਚ ਸਾਡਾ ਇਹ ਪਰਪਸ ਹੈਗਾ ਕਿ ਹਰ ਸਕੂਲ 'ਚੋਂ ਦਸ ਪੰਦਰਾਂ ਬੱਚੇ ਇਹੋ ਜਿਹੇ ਨਿਕਲਣ ਜਿਹੜੇ ਅੱਛਾ ਕਰ ਸਕਦੇ ਆ, ਜਿਹਨਾਂ ਨੂੰ ਉਹਨਾਂ ਨੇ ਕੁਝ ਫਾਇਦਾ ਹੋਇਆ, ਤੇ ਐਜ਼ ਐ ਐਨ ਜੀ ਓ ਅਸੀਂ ਉਹਨਾਂ ਨੂੰ ਸਕਾਲਰਸ਼ਿਪ ਵੀ ਦੇਵਾਂਗੇ।
ਸੋ ਸਾਡੇ ਨਾਲ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਮਾਨਯੋਗ ਹਿਮਾਂਸ਼ੂ ਜੈਨ ਜੀ ਆਈਏਐਸ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਅੱਜ ਅ, ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਨਹੀਂ, ਇਹ ਪ੍ਰੋਗਰਾਮ ਅ, ਸਾਰਥੀ ਇੱਕ ਅਸੀਂ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਜਿਹਦੇ ਵਿੱਚ ਅਸੀਂ ਐਨ ਜੀ ਓਜ਼ ਦੇ ਨਾਲ ਕੋਲੈਬੋਰੇਟ ਕਰਕੇ, ਜਿਹੜੇ Act Humane ਹੈ ਉਹਨਾਂ ਦੇ ਨਾਲ ਕੋਲੈਬੋਰੇਟ ਕਰਕੇ, ਪੀ ਏ ਯੂ ਦੇ ਨਾਲ ਕੋਲੈਬੋਰੇਟ ਕਰਕੇ ਔਰ ਸਾਡਾ ਸਕਿੱਲ ਡਿਵੈਲਪਮੈਂਟ ਡਿਪਾਰਟਮੈਂਟ ਦੇ ਨਾਲ ਕੋਲੈਬੋਰੇਟ ਕਰਕੇ ਇੱਕ ਇਹ ਸਾਰਥੀ ਪ੍ਰੋਗਰਾਮ ਅਸੀਂ ਲਾਂਚ ਕੀਤਾ ਹੈ। ਸਕੂਲ ਐਜੂਕੇਸ਼ਨ ਡਿਪਾਰਟਮੈਂਟ ਦੇ ਜਿੰਨੇ ਵੀ ਅ, ਸਾਡੇ ਕੈਰੀਅਰ ਕਾਉਂਸਲਰਸ ਹੈ, ਜੋ ਟੀਚਰ ਜੋ ਗਵਰਨਮੈਂਟ ਸਕੂਲਸ ਦੇ ਵਿੱਚ ਨੇ, ਉਹਨਾਂ ਦੀ ਅਸੀਂ ਟ੍ਰੇਨਿੰਗ, ਐਕਸਪਰਟਸ ਬੁਲਾ ਕੇ ਉਹਨਾਂ ਦੀ ਅਸੀਂ ਟ੍ਰੇਨਿੰਗ ਕਰਾ ਰਹੇ ਹਾਂ। ਪੰਜ ਦਿਨ ਦਾ ਸੈਸ਼ਨ ਹੈ, ਤਿੰਨ ਦਿਨ ਦਾ ਇੱਕ ਵਾਰ 'ਚ, ਫਿਰ ਉਸ ਤੋਂ ਬਾਅਦ ਸੱਤ ਦਿਨ ਦਾ ਪ੍ਰੈਕਟੀਕਲ ਹੈ ਜਿਹੜਾ ਸਕੂਲਾਂ 'ਚ ਹੀ ਬੱਚੇ ਬੱਚਿਆਂ ਦੇ ਨਾਲ ਟੀਚਰਸ ਕਰਨਗੇ। ਉਸ ਤੋਂ ਬਾਅਦ ਦੋ ਦਿਨ ਦਾ ਫਿਰ ਇਵੈਲੂਏਸ਼ਨ ਹੈ, ਉਹ ਵੀ ਇੱਥੇ ਹੀ ਹੋਏਗਾ। ਤੇ ਸਾਨੂੰ ਉਮੀਦ ਹੈ ਕਿ ਜਿਹੜੇ ਗਵਰਨਮੈਂਟ ਦੇ ਸਾਡੇ ਸਕੂਲਸ ਹੈ, ਸਰਕਾਰੀ ਸਕੂਲਸ ਹੈ, ਉਹਨਾਂ ਦਾ ਜਿਵੇਂ ਪੰਜਾਬ ਸਰਕਾਰ ਦਾ ਸੁਪਨਾ ਹੈ ਕਿ ਉਹਨਾਂ ਨੂੰ ਸਕੂਲ ਆਫ ਐਮੀਨੈਂਸ ਔਰ ਬਾਕੀ ਜਿਹੜਾ ਬੱਚਿਆਂ ਨੂੰ ਬੈਸਟ ਟੂ ਬੈਸਟ ਐਜੂਕੇਸ਼ਨ ਤੇ ਕੈਰੀਅਰ ਗਾਈਡੈਂਸ ਵੀ ਮਿਲੇ, ਉਹਦਾ ਸਾਡਾ ਸੁਪਨਾ ਹੈ, ਉਹ ਅਸੀਂ ਪੂਰਾ ਕਰਨਾ ਹੈ।
ਸਰ, ਨਿਊ ਜਨਰੇਸ਼ਨ ਨੂੰ ਇਸ ਦਾ ਕਿੰਨਾ ਬੈਨੀਫਿਟ ਦੇਖਣ ਨੂੰ ਮਿਲੇਗਾ?
ਨਹੀਂ, ਹਰ ਇੱਕ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹਦੇ ਕਰੀਅਰ ਦੇ ਵਿੱਚ ਕੀ ਕੀ ਆਪਸ਼ਨਸ ਉਹ ਅਡੋਪਟ ਕਰ ਸਕਦਾ ਹੈ, ਕਿੱਥੇ ਕਿੱਥੇ ਉਹ ਹੁਣ ਪਲੱਸ ਵਨ ਪਲੱਸ ਟੂ ਕਰਕੇ ਕਿੱਥੇ ਜਾ ਸਕਦਾ ਹੈ, ਕਿਹੜੇ ਕਿਹੜੇ ਆਪਸ਼ਨਸ ਅਵੇਲੇਬਲ ਨੇ। ਤੇ ਉਸ ਬੱਚੇ ਨੂੰ ਜੇ ਪਤਾ ਹੋਏਗਾ ਤੇ ਆਪਣੀ ਜ਼ਿਆਦਾ ਆਪਣੇ ਹੁਨਰ ਦੇ ਮੁਤਾਬਕ ਉਹ ਅੱਗੇ ਆਪਣੀ ਲਾਈਫ ਦੇ ਵਿੱਚ ਕਾਮਯਾਬ ਹੋ ਸਕਦਾ ਹੈ।
ਸਰ, ਅੱਜ ਕੱਲ੍ਹ ਦੇਖਦੇ ਹਾਂ ਕਿ ਜਦੋਂ ਯੰਗ ਜਨਰੇਸ਼ਨ, ਜਿਵੇਂ ਪਲੱਸ ਵਨ ਪਲੱਸ ਟੂ ਦੀ ਗੱਲ ਕਰੀਏ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਅੱਗੇ ਕੀ ਚੂਜ਼ ਕਰਨਾ ਹੈ, ਕਿਹੜੇ ਅ, ਆਪਣੇ ਫਿਊਚਰ ਲਈ ਕੀ ਬੈਨੀਫਿਟਸ ਜਿਹੜੇ ਲੈਣੇ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਸੋ ਇਹ ਟੀਚਰਸ ਜਿਹੜੇ ਇੱਥੇ ਕਾਉਂਸਲਿੰਗ ਲੈਣ ਦੇ ਲਈ ਆਏ ਨੇ, ਪ੍ਰੋਪਰ ਗਾਈਡ ਕਰ ਪਾਣਗੇ ਉਹਨਾਂ ਨੂੰ?
ਨਹੀਂ, ਬਿਲਕੁਲ ਕਰ ਪਾਉਣਗੇ, ਤਾਂ ਹੀ ਅਸੀਂ ਇਹ ਪ੍ਰੋਗਰਾਮ ਨੂੰ ਲਿਖਿਆ ਹੈ। ਅਸੀਂ ਵੱਖ-ਵੱਖ ਸਕੂਲਾਂ 'ਚ ਜਾਂਦੇ ਹਾਂ ਔਰ ਬੱਚਿਆਂ ਨਾਲ ਇੰਟਰੈਕਸ਼ਨ ਕਰਦੇ ਹਾਂ। ਕਈ ਵਾਰ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਕਿ ਉਹਨਾਂ ਨੇ ਅੱਗੇ ਜਾ ਕੇ ਕਰਨਾ ਕੀ ਹੈ, ਪਲੱਸ ਵਨ ਪਲੱਸ ਟੂ ਦੇ ਬਾਅਦ ਕਿਹੜੀ ਸਾਈਡ ਲੈਣੀ ਹੈ ਪਲੱਸ ਵਨ 'ਚ ਔਰ ਕਿੱਥੇ ਉਹਨਾਂ ਨੇ ਆਪਣਾ ਕਰੀਅਰ ਬਣਾਉਣਾ ਹੈ। ਤੇ ਇਸ ਕਰਕੇ ਅੱਜ ਇਹ ਪ੍ਰੋਗਰਾਮ ਦੇ ਵਿੱਚ ਟੀਚਰਸ ਨੂੰ ਪਤਾ ਲੱਗੇਗਾ, ਕਾਉਂਸਲਰਸ ਨੂੰ ਪਤਾ ਲੱਗੇਗਾ, ਉਹ ਬੱਚੇ ਨੂੰ ਦੱਸਣਗੇ ਕਿ ਤੁਸੀਂ ਵੱਖ-ਵੱਖ ਯੂਨੀਵਰਸਿਟੀਜ਼ ਹੈ, ਵੱਖ-ਵੱਖ ਕੈਰੀਅਰ ਆਪਸ਼ਨਸ ਹੈ ਜਿੱਥੇ ਤੁਸੀਂ ਜਾ ਸਕਦੇ ਹੈ, ਵੱਖ-ਵੱਖ ਐਗਜ਼ਾਮ ਹੁੰਦੇ ਹੈ, ਗੌਰਮੈਂਟ ਦੇ ਐਗਜ਼ਾਮਸ ਹੁੰਦੇ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ, ਲਗਭਗ ਦੋ ਲੱਖ ਪੋਸਟਾਂ ਗੌਰਮੈਂਟ ਦੀਆਂ ਨਿਕਲਦੀਆਂ ਨੇ ਹਰ ਸਾਲ ਵੱਖ-ਵੱਖ ਸੈਂਟਰ ਦੀ, ਸਟੇਟ ਗੌਰਮੈਂਟ ਦੀ। ਤੇ ਉਹ ਸਾਰੇ ਐਗਜ਼ਾਮਸ ਬਾਰੇ ਵੀ ਦੱਸਣਗੇ ਟੀਚਰਸ ਕਿ ਕਿਹੜੇ ਕਿਹੜੇ ਐਗਜ਼ਾਮ ਹੁੰਦੇ ਹੈ, ਬੱਚਿਆਂ ਨੂੰ ਕਿਵੇਂ ਜਾਣਾ ਚਾਹੀਦਾ, ਕਿੱਥੇ ਫਾਰਮ ਨਿਕਲਦੇ ਹੈ। ਤੇ I think it will be very beneficial program. ਅਸੀਂ ਟੀਚਰਸ ਨੂੰ ਪੀ ਏ ਯੂ ਦੇ ਵੱਖ-ਵੱਖ ਡਿਪਾਰਟਮੈਂਟ ਦਿਖਾਵਾਂਗੇ, government I T I, school of excellences ਜਿਹੜੇ ਸਾਡੇ ਵੱਖ-ਵੱਖ ਇੰਡਸਟਰੀਆਂ ਵਿਜ਼ਿਟ ਕਰਾਵਾਂਗੇ, ਜਿਹੜੇ ਸਾਡੇ ਕਾਲਜਿਸ ਹੈ ਉਹਨਾਂ ਨੂੰ, ਜਿਹੜੇ ਅੱਛੇ ਕਾਲਜਿਸ ਹੈ ਉਹ ਵਿਜ਼ਿਟ ਕਰਾਵਾਂਗੇ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਬੱਚੇ ਬੀਟੈਕ ਕਰਨ ਲਈ, ਬੱਚੇ ਐਮਬੀਬੀਐਸ ਕਰਨ ਲਈ, ਬੱਚੇ ਐਗਰੀਕਲਚਰ ਦਾ ਕੋਰਸ ਕਰਨ ਲਈ ਇੱਥੇ ਆ ਸਕਦੇ ਹਨ।
ਸੋ ਹੁਣ ਸਾਡੇ ਨਾਲ ਬੀਡੀ ਗਰੁੱਪ ਤੋਂ ਸੋਬੀ ਕੌਰ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਅੱਜ ਸਾਰਥੀ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਕਿੰਨਾ ਕੁ ਬੈਨੀਫਿਟ ਸਟੂਡੈਂਟਸ ਨੂੰ ਮਿਲੇਗਾ ਇਸ ਦੇ ਨਾਲ?
ਸੋ ਅਸੀਂ ਕੀ ਟਰਾਈ ਕਰ ਰਹੇ ਹਾਂ ਕਿ ਜਿੰਨੇ ਵੀ ਕਰੀਅਰ ਕਾਉਂਸਲਰਸ ਨੇ ਸਾਡੀ ਪੰਜਾਬ ਗਵਰਨਮੈਂਟ ਦੇ, ਸੋ ਆਬਵੀਅਸਲੀ ਜਿੰਨੀਆਂ ਵੀ ਚੀਜ਼ਾਂ ਹੋ ਸਕਦੀਆਂ ਨਾ ਕਿ ਜਿੰਨਾ ਅਸੀਂ ਉਹਨਾਂ ਨੂੰ ਅਪਡੇਟ ਕਰ ਦਾਂਗੇ, I think ਓਨਾ ਬੈਟਰ, ਕਿਉਂਕਿ ਇਹਨਾਂ ਨੇ ਸਾਲੋਂ ਸਾਲ ਚੱਲਣਾ ਹੈ and they can rather guide not just few students ਜਿਹੜੇ ਅਸੀਂ ਗਾਈਡ ਕਰਾਂਗੇ, but then multiple students, even ਚਾਹੇ ਲੋਕੈਲਿਟੀ 'ਚ ਨੇ। ਤਾਂ ਅਸੀਂ this program is just not five day, ਮਤਲਬ ਇਹਨੂੰ ਪੰਜ ਦਿਨ ਦਾ ਬੂਟ ਕੈਂਪ ਨਹੀਂ ਹੈ, ਅਸੀਂ ਇਹਨੂੰ ਕੰਟੀਨਿਊਡ ਪੀਰੀਅਡ ਲਈ ਚਲਾਉਣਾ for like six months. Regular intervals ਤੇ ਸਾਡੇ ਵੈਬੀਨਾਰ, ਸੈਮੀਨਾਰ, ਬੂਟ ਕੈਂਪਸ ਹੁੰਦੇ ਰਹਿਣਗੇ, one day, three day, five day excursion trips. So I'm sure ਜਿੰਨੀਆਂ ਵੀ ਚੀਜ਼ਾਂ ਅੱਜ ਅਸੀਂ ਉਹਨਾਂ ਨੂੰ ਐਡੂਕੇਟ ਕਰਾਂਗੇ, ਉਹ ਅੱਗੇ ਸਟੂਡੈਂਟਸ ਨੂੰ ਇੰਪਾਰਟ ਕਰਨਗੇ, because that's the goal here.
Basically ਦੇਖਿਆ ਜਾਂਦਾ ਕਿ ਡਾਇਰੈਕਟ ਸਟੂਡੈਂਟਸ ਨੂੰ ਕਾਉਂਸਲਿੰਗ ਦਿੱਤੀ ਜਾਂਦੀ ਹੈ ਜੇਕਰ ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਹੋਵੇ, ਬਟ ਇੱਥੇ ਜੋ ਦੇਖਣ ਨੂੰ ਮਿਲ ਰਿਹਾ ਕਿ ਟੀਚਰਸ ਨੂੰ ਜਿਹੜੀ ਕਾਉਂਸਲਿੰਗ ਦਿੱਤੀ ਜਾ ਰਹੀ ਹੈ, ਇਸ ਦਾ ਕੀ ਰੀਜ਼ਨ ਹੈ?
I think every day is a learning, a new learning, and even at the B D group, we believe ਕਿ ਹਰ ਦਿਨ ਸਾਨੂੰ ਸਿੱਖਣਾ ਚਾਹੀਦਾ ਹੈ। And even doctors ਵੀ ਹੈ ਨਾ, even you would see them ਉਹ regularly studies and research papers, they do that, right? Even teachers ਨੂੰ ਵੀ guidance ਦੀ ਲੋੜ ਹੁੰਦੀ ਹੈ, because eventually they're so busy in their lives, I don't know ਕਿ ਉਹ ਰੋਜ਼ ਪੜ੍ਹ ਪਾਣ ਔਰ ਉਹਨਾਂ career guidance, because uh, I we get it ਕਿ this is a separate field, but then ਜਿੰਨਾ possibly ਹੁੰਦਾ ਹੈ we try ਕਿ ਜਿੰਨਾ ਉਹਨਾਂ ਨੂੰ educate ਅਸੀਂ ਵੀ ਕਰ ਸਕੀਏ, because eventually they are the ones ਜਿਨ੍ਹਾਂ ਨੇ ਅੱਗੇ ਸਟੂਡੈਂਟਸ ਨੂੰ ਐਡੂਕੇਟ ਕਰਨਾ ਹੈ। So yeah, I think continuous learning was the main goal here, like that was the mission ਕਿ ਇਹਨਾਂ ਨੂੰ ਟ੍ਰੇਨ ਕਰੀਏ ਤਾਂ ਕਿ ਇਹਨਾਂ ਨੇ ਇੰਨੇ ਸਾਲ ਅੱਗੇ ਸਟੂਡੈਂਟਸ ਨੂੰ ਟ੍ਰੇਨ ਕਰਨਾ ਹੈ, so they should have a permanent learning as well. Students are we do have in the future ਕਿ ਅਸੀਂ ਸੋਚਿਆ ਹੋਇਆ ਕਿ ਸਟੂਡੈਂਟਸ ਲਈ ਵੀ we are going to plan something, so yeah.
ਮੇਰਾ ਨਾਮ ਰਾਕੇਸ਼ ਧੀਰ ਹੈ ਜੀ। ਮੈਂ P M Shri government senior secondary school ਰਸੂਲੜੇ ਤੋਂ ਹਾਂ। ਅੱਜ ਅਸੀਂ ਉਰੇ ਆਏ ਹਾਂ ਸਾਰਥੀ ਸਕੀਮ ਦੇ ਅੰਡਰ ਸੈਮੀਨਾਰ ਲਗਾਉਣ ਵਾਸਤੇ। ਮੈਂ ਐਜ਼ ਏ ਕੈਰੀਅਰ ਕਾਉਂਸਲਰ ਕੰਮ ਕਰ ਰਿਹਾ। ਤਾਂ ਸਾਨੂੰ ਅਕਸਰ ਸਕੂਲਾਂ 'ਚ ਪ੍ਰੋਬਲਮ ਆਉਂਦੀ ਹੈ ਕਿ ਬੱਚਿਆਂ ਦੀ ਪਰਸਨੈਲਿਟੀ ਨੂੰ ਕਿੱਦਾਂ ਜੱਜ ਕਰਨਾ ਅਤੇ ਉਹਨਾਂ ਨੂੰ ਕਿੱਦਾਂ ਗਾਈਡ ਕੀਤਾ ਜਾਵੇ ਕਿ ਆਉਣ ਵਾਲੇ ਸਮੇਂ 'ਚ ਕਿਹੜੇ ਜਿਹੜੇ ਕਿੱਤੇ ਨੇ ਜ਼ਿਆਦਾ ਵਧੀਆ ਹੋਣਗੇ ਅਤੇ ਕਿਹੜੇ ਕਿੱਤੇ ਚੂਜ਼ ਕਰਨੇ ਚਾਹੀਦੇ ਨੇ ਬੱਚੇ ਨੂੰ ਪਰਸਨੈਲਿਟੀ ਦੇ ਅਕੋਰਡਿੰਗ, ਕਿਉਂਕਿ ਜੇ ਕੋਈ ਵੀ ਬੰਦਾ ਆਪਣੇ ਸ਼ੌਂਕ, ਆਪਣੀ ਇੱਛਾ ਦੇ ਮੁਤਾਬਕ ਕੋਈ ਪਰ ਕਿੱਤਾ ਚੂਜ਼ ਕਰਦਾ, ਤਾਂ ਉਸ ਕੇਸ ਦੇ ਵਿੱਚ ਉਹ ਆਪਣੇ ਪ੍ਰੋਫੈਸ਼ਨ ਨੂੰ ਇੰਜੋਏ ਵੀ ਕਰਦਾ। ਲੇਕਿਨ ਅੱਜ ਕੱਲ੍ਹ ਲੋਕਾਂ ਦੇ ਵਿੱਚ ਇੱਕ ਭੇਡ ਚਾਲ ਚੱਲੀ ਹੋਈ ਹੈ ਕਿ ਕਮਰਸ ਲੈਣੀ ਹੈ, ਸਾਇੰਸ ਲੈਣੀ ਹੈ, ਆਰਟਸ ਲੈਣਾ, ਨੀਟ ਲੈਣਾ, ਲੇਕਿਨ ਚਾਹੇ ਉਸ ਬੱਚੇ ਦੀ ਪਰਸਨੈਲਿਟੀ ਸੂਟ ਕਰਦੀ ਹੋਵੇ, ਚਾਹੇ ਨਾ ਕਰਦੀ ਹੋਵੇ। ਤਾਂ ਇਸ ਪ੍ਰੋਜੈਕਟ ਦੇ ਵਿੱਚ ਸਾਨੂੰ ਇਹ ਅੱਜ ਸਿਖਾਇਆ ਗਿਆ ਕਿ ਕਿਸੇ ਬੱਚੇ ਦੀ ਜਿਹੜੀ ਪਰਸਨੈਲਿਟੀ ਹੈ ਉਸ ਨੂੰ ਕਿੱਦਾਂ ਜੱਜ ਕਰਨਾ ਅਤੇ ਉਸ ਦੇ ਬੇਸ ਦੇ ਉੱਤੇ ਉਹਨੂੰ ਸਹੀ ਕਿੱਤਾ ਚੋਣ ਕਰਨ 'ਚ ਕਿਵੇਂ ਮਦਦ ਕਰਨੀ ਹੈ। ਹਾਲੇ ਸਿਰਫ ਦੋ ਤਿੰਨ ਘੰਟੇ ਦਾ ਸੈਮੀਨਾਰ ਲੱਗਿਆ, ਲੇਕਿਨ ਇਹਦੇ ਵਿੱਚ ਹੀ ਅਸੀਂ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਿਆ। ਇਹ ਪੰਜ ਦਿਨ ਦਾ ਸੈਮੀਨਾਰ ਹੈ ਅਤੇ ਮੈਨੂੰ ਇਹ ਉਮੀਦ ਹੈ ਕਿ ਇਹ ਪੰਜ ਦਿਨਾਂ ਦੇ ਵਿੱਚ ਅਸੀਂ ਬਹੁਤ ਕੁਝ ਸਿੱਖ ਕੇ ਜਾਵਾਂਗੇ ਅਤੇ ਬੱਚਿਆਂ ਨੂੰ ਬਹੁਤ ਕੁਝ ਦੱਸਾਂਗੇ।
ਹਾਂਜੀ, ਮੈਂ ਗਗਨ ਖੰਨਾ ਪੀਏਯੂ ਸਕੂਲ ਤੋਂ।
ਅ, ਅੱਜ ਬੜਾ ਹੀ ਮਹੱਤਵਪੂਰਨ ਦਿਨ ਆ, ਕਿਉਂਕਿ ਜੋ ਇਹ ਪ੍ਰੋਗਰਾਮ ਸਾਰਥੀ ਵੱਲੋਂ, Act Humane ਵੱਲੋਂ ਹੈ, ਗਾਈਡੈਂਸ ਐਂਡ ਕਾਉਂਸਲਿੰਗ ਦੇ ਰਿਲੇਟਡ, ਇਹ ਅੱਜ ਦੇ ਆਈ ਯੁੱਗ ਦੇ ਵਿੱਚ ਬੱਚਿਆਂ ਦੇ ਲਈ ਬਹੁਤ ਮਹੱਤਵਪੂਰਨ ਗੱਲ ਹੈ ਕਿ ਉਹਨਾਂ ਨੂੰ ਆਪਣੇ ਫਿਊਚਰ ਬਾਰੇ ਪਤਾ ਹੋਣਾ ਚਾਹੀਦਾ ਕਿ ਉਹ ਕਰਨਾ ਕੀ ਚਾਹੁੰਦੇ ਆ ਟੈਂਥ ਤੋਂ ਬਾਅਦ ਜਾਂ ਪਲੱਸ ਵਨ ਜਾਂ ਪਲੱਸ ਟੂ ਤੋਂ ਬਾਅਦ। ਅਸੀਂ ਆਮ ਦੇਖਿਆ ਕਿ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਕਾ ਨਹੀਂ ਪਤਾ ਹੁੰਦਾ ਕਿ ਅਸੀਂ ਫਿਊਚਰ ਦੇ ਵਿੱਚ ਕਰਨਾ ਕੀ ਆ। ਤੋ ਇਹ programme specially for those teachers who are working as a counsellor, guidance and counsellor, ਉਹ ਅੱਗੇ ਜਾ ਕੇ ਬੱਚਿਆਂ ਨੂੰ ਸੇਧ ਦੇਣਗੇ ਕਿ ਬੱਚੇ ਦਾ ਜਿੱਥੇ ਸ਼ੌਂਕ ਆ, ਦ੍ਰਿਸ਼ਟੀਕੋਣ ਉਹਦਾ ਜਿੱਧਰ ਨੂੰ ਜਾ ਰਿਹਾ, ਉਸ ਵੱਲ ਉਸ ਦੀ ਹੈਲਪ ਕਰਨੀ, ਇਹ ਅੱਜ ਦੇ ਯੁੱਗ ਦੀ ਵੀ ਬਹੁਤ ਲੋੜ ਆ ਔਰ ਇਸੇ ਲਈ।